ਸੇਵਾ ਦਾ ਮੌਕਾ ਮਿਲਿਆ ਸ੍ਰੀਖਸਬ ਕੋਈ ਚੀਜ਼ ਜ਼ਹਿਨ 'ਚ ਆਦ ਆਉਂਦੀ ਹੈ ਕੋਈ ਯਾਦ ਜਿਹੜੀ ਆ ਕਦੇ ਯਹਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਇਸ ਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਇਹ ਗੱਲਬਾਤ ਸ਼ੁਰੂ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅਹ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਾਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ੍ਰੀ ਅਕਾਲ ਅਦਾਬ ਨਮਸਕਾਰ ਦੂਜੀ ਗੱਲ ਆਪ ਜੀ ਨੇ ਜੋ ਪੁੱਛੀ ਹੈ ਅ ਉਹ ਦਿਨ ਤਾਂ ਬਕੀ ਯਾਦ ਆਉਂਦੇ ਨੇ ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀਆਂ ਜਿਹੜੀਆਂ ਸਕੀਮਾਂ ਬਣਦੀਆਂ ਨੇ ਪਲੈਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਨਾ ਕੋਈ ਹਿੱਸਾ ਪਾਈਦਾ ਜਾਂ ਸੁਣ ਕੇ ਸੋਕੀ ਦਾ ਯਾਰੇ ਹੁਣ ਚਾਹੀਦਾ ਔਰ ਅੱਗੇ ਨੂੰ ਕਰਾਂਗੇ ਮੇਰਾ ਮਤਲਬ ਹੈ ਬਈ ਇੱਕ ਐਸੀ ਜਗ੍ਹਾ ਪਵਿੱਤਰ ਸਥਾਨ ਹੈ ਜਿੱਥੇ ਪਹੁੰਚਣ ਵਾਸਤੇ ਮੁਸ਼ਕਲ ਵੀ ਹੈ ਪਰ ਜੇ ਲੋਕਾਂ ਦੀ ਮਿਹਰਬਾਨੀ ਹੋ ਜਾਏ ਉਪਰਵਣ ਦੀ ਨਜ਼ਰ ਸੁਭਲੀ ਹੋ ਜਾਏ ਤਾਂ ਬੰਦਾ ਇੱਥੇ ਪਹੁੰਚ ਕੇ ਲੋਕਾਂ ਦੀ ਸੇਵਾ ਕਰਦਾ ਔਰ ਮੈਨੂੰ ਉਸੇ ਵੇਲੇ ਮੌਕਾ ਮਿਲਿਆ ਸ੍ਰੀਕਸ਼ਾਬ ਕੋਈ ਚੀਜ਼ ਜ਼ਹਿਨ ਚ ਆਦ ਆਉਂਦੀ ਹੈ ਕੋਈ ਯਾਦ ਜਿਹੜੀ ਆ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਹੋਈ ਸੀ ਗੱਲ ਇਹ ਵੀ ਮੈਂ ਗਲਤ ਬਹੁਤ ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ ਮੈਂ ਬਹੁਤ ਘੱਟ ਗਲਤ ਬਹੁਤ ਘੱਟ ਗੈਨ ਮੈਂ ਜੋ ਸੋਚਦਾ ਉਹ ਇਹੀ ਹੈ ਵੀ ਉਹ ਕਰੇ ਕਰਾਵੇ ਆਪੇ ਆਪ ਮਾਨਸਿਕ ਕੁਝ ਨਹੀਂ ਆਦ ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ ਜੇ ਤੁਹਾਨੂੰ ਕੁਝ ਛਿੜਕੀ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਦੇ ਵਿੱਚ ਕੀ ਲੁਕਿਆ ਹੋਇਆ ਤੇ ਜੇ ਤੁਹਾਡੀ ਕੋਈ ਤਰੀਫ ਕਰ ਜਾਂਦਾ ਇਹ ਵੀ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਨੇ ਤੁਹਾਨੂੰ ਕੀ ਦੇਚੀ ਤਰੀਕ ਹੋ ਰਹੀ ਹੈ ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ ਨਹੀਂ ਉਹ ਉਹ ਪਤਾ ਕੀ ਗੱਲ ਹੈ ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਇਹ ਉਹਨਾਂ ਨੇ ਮੈਨੂੰ ਗਾਉਣ ਵਾਸਤੇ ਕਿਹਾ ਸੀ ਕੈਪਟਨ ਸਾਹਿਬ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹਾਂ ਜੀ ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਉਹ ਪਰਮਾਤਮਾ ਨੂੰ ਪਿਆਰੇ ਹੋਗੇ ਨੇ ਅ ਔਰ ਬਹੁਤ ਹੀ ਅੱਛੇ ਬੰਦੇ ਸੀਗੇ ਮੈਨੂੰ ਕਹਿੰਦੇ ਤੂੰ ਖਾਣਾ ਸੁਣਾ ਦੇ ਹਾਂ ਜੀ ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿ ਉਹ ਮੇਰੇ ਨਾਲ ਮਾਂ ਸੀਗਾ ਅੱਛਾ ਵਿਕਸਾਪ ਰਾਜਨੀਤੀ ਦੀ ਗੱਲ ਕਰੀਏ ਤਾਂ ਕਉਂਤੂ ਸੰਸਦ ਸਭਾ ਐ ਹੂੰ ਐਮਪੀ ਵੀ ਰਹੇ ਹੂੰ ਐਮਐਲਏ ਵੀ ਰਹੇ ਹੂੰ ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ ਇਫ ਐਂਡ ਬਰਡਸ ਦੇਖ ਕੇ ਕਰਦੇ ਨੇ ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ ਸਾਰਾ ਕੁਝ ਪਲੈਨਿੰਗ ਨਾ ਹੁੰਦਾ ਤਾਂ ਮੁਹੰਮਦ ﺻਦੀਕ ਦੀ ਅਗਲੀ ਪਲੈਨਿੰਗ ਕੀ ਹੈ ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ ਜਿਸ ਪਾਰਟੀ ਦਾ ਮੈਂ ਮੈਂਬਰ ਹਾਂ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਾਇਆ ਟਿਕਟ ਦੇ ਕੇ ਐਮਪੀ ਬਣਾਇਆ ਉਹ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਨੈਸ਼ਨਲ ਪਾਰਟੀ ਹੈ ਨੈਸ਼ਨਲ ਪਾਰਟੀ ਦੇ ਜਿੰਨੇ ਵੀ ਮਤਲਬ ਹੁੰਦੇ ਨੇ ਫੈਸਲੇ ਉਹ ਹਾਈ ਕਮਾਂਡ ਕਰਦੀ ਹੈ ਇਹ ਹੁਣ ਹਾਈ ਕਮਾਂਡ ਤੇ ਹੈ ਵੀ ਉਹ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ ਜੇ ਸੇਵਾ ਦਾ ਮੌਕਾ ਦਿੱਤਾ ਜ਼ਰੂਰ ਸੇਵਾ ਕਰਾਂਗੇ ਅੱਛਾ ਐਮਐਲਏ 2027 ਚ ਇਲੈਕਸ਼ਨ ਹੋਣੀ ਹੈ ਐਮਐਲਏ ਲਈ ਕਿਸਮਤ ਅਜਮਾਉਂਗੇ ਅੱਗੇ ਫਿਰ ਇਸ ਸਿਰਫ ਹਾਈ ਕਮਾਂਡ ਜਾਣਦਾ ਹੈ ਇਹ ਹਾਈ ਕਮਾਂਡ ਦਾ ਆਰਡਰ ਜਾਣਾ ਚਾਹੁੰਦੇ ਹੋ ਦੁਬਾਰਾ ਨਹੀਂ ਉਹਦੇ ਵਿੱਚ ਤਾਂ ਇਹ ਜੀ ਮੌਕਾ ਮਿਲਿਆ ਕੌਣ ਹੀ ਜਾਣ ਚਾਹੁੰਦਾ ਸੇਵਾ ਕਰਨੀ ਕੌਣ ਨਹੀਂ ਚਾਹੁੰਦਾ ਜੀ ਮੈਂ ਵੀ ਚਾਹੁੰਦਾ ਜਿੰਨ ਜਦ ਤੱਕ ਜੀ ਜਾਨ ਹੈਗੀ ਹੈ ਜਦ ਤੱਕ ਸਾਹ ਹੈਗੇ ਨੇ ਤੇ ਅਗਰ ਲੋਕਾਂ ਦੀ ਸੇਵਾ ਹੋ ਜAVE ਤਾਂ ਕੋ ਮੜੀ ਗੱਲ ਨਹੀਂ ਠੀਕ ਹੈ ਤਾਂ ਮੁਹੰਮਦ ਸਦੀਕ ਇਸ ਵੇਲੇ ਮੌਜੂਦ ਸੀ ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ ਜਦ ਤੱਕ ਸਾਹ ਹੈਗੇ ਨੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਬਹੁਤ ਚੰਗੀ ਹੈ ਕੈਮਰਾ ਪਰਸਨ ਰਮੇਸ਼ਨਾ ਗਗਨ ਸ਼ੋਕਲਾ ਦਿੱਲੀ ਪੋਸਟ ਪੰਜਾਬੀ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਇਸ ਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਗੱਲਬਾਤ ਜਰੂਰ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ੍ਰੀ ਅਕਾਲ ਦਾ ਅਦਾਬ ਨਮਸਕਾਰ ਦੂਜੀ ਗੱਲ ਆਪ ਜੀ ਜੋ ਪੁੱਛੀ ਹੈ ਉਹ ਦਿਨ ਤਾਂ ਬਕੀ ਯਾਦ ਆਉਂਦੇ ਨੇ ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀਆਂ ਜਿਹੜੀਆਂ ਸਕੀਮਾਂ ਬਣਦੀਆਂ ਨੇ ਪਲੈਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਪਤਾ ਹਿੱਸਾ ਪਾਈਦਾ ਜਾਂ ਸੁਣ ਕੇ ਸੋਚੀਦਾ ਵੀ ਯਾਰ ਇਹ ਹੁਣ ਚਾਹੀਦਾ ਔਰ ਅੱਗੇ ਨੂੰ ਕਰਾਂਗੇ ਤੇ ਮੇਰਾ ਮਤਲਬ ਹੈ ਬਈ ਇਹ ਇੱਕ ਐਸੀ ਜਗ੍ਹਾ ਹੈ ਬੇਵਿਤਰ ਸਥਾਨ ਹੈ ਜਿੱਥੇ ਪਹੁੰਚਣ ਲਈ ਵਾਸਤੇ ਮੁਸ਼ਕਲ ਵੀ ਹੈ ਪਰ ਜੇ ਲੋਕਾਂ ਦੀ ਮਿਹਰਬਾਨੀ ਹੋ ਜਾਏ ਉਪਰਵਾਲੇ ਦੀ ਨਜ਼ਰ ਸਬੱਲੀ ਹੋ ਜਾਏ ਤਾਂ ਬੰਦਾ ਇੱਥੇ ਪਹੁੰਚ ਕੇ ਲੋਕਾਂ ਦੀ ਸੇਵਾ ਕਰਦਾ ਔਰ ਮੈਨੂੰ ਉਸੇ ਵੇਲੇ ਮੌਕਾ ਮਿਲਿਆ ਸਦੀਕ ਸਾਹਿਬ ਕੋਈ ਚੀਜ਼ ਜ਼ਹਿਨ 'ਚ ਆਦ ਆਉਂਦੀ ਹੈ ਕੋਈ ਯਾਦ ਜਿਹੜੀ ਹੈ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਹੋਈ ਸੀ ਗੱਲ ਇਹ ਹੈ ਵੀ ਮੈਂ ਗਲਤ ਬਹੁਤ ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ ਮੈਂ ਬਹੁਤ ਘੱਟ ਗਲਤ ਬਹੁਤ ਘੱਟ ਕਹਿੰਦਾ ਮੈਂ ਜੋ ਸੋਚਦਾ ਉਹ ਇਹੀ ਹੈ ਵੀ ਉਹ ਕਰੇ ਕਰਾਵੇ ਆਪੇ ਆਪ ਮਨਸੇ ਕੁਝ ਨਹੀਂ ਆਦ ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ ਜੇ ਤੁਹਾਨੂੰ ਕੁਝ ਛਿੜਕੀ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਦੇ ਵਿੱਚ ਕੀ ਲੁਕਿਆ ਹੋਇਆ ਤੇ ਜੇ ਤੁਹਾਡੀ ਕੋਈ ਤਰੀਫ ਕਰ ਜਾਂਦਾ ਇਹ ਵੀ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਨੂੰ ਕੀ ਦੇ ਚੀ ਤਰੀਫ ਹੋ ਰਹੀ ਹੈ ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ ਨਹੀਂ ਉਹ ਉਹ ਪਤਾ ਕੀ ਗੱਲ ਹੈ ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਹਾਂਜੀ ਉਹਨੇ ਮੈਨੂੰ ਗੋਣ ਵਾਸਤੇ ਕਿਹਾ ਸੀ ਕੈਪਟਨ ਸਾਹਿਬ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹਾਂਜੀ ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆਂ ਉਹ ਪਰਮਾਤਮਾ ਨੂੰ ਪਿਆਰੇ ਹੋਗੇ ਨੇ ਅ ਔਰ ਬਹੁਤ ਹੀ ਅੱਛੇ ਬੰਦੇ ਸੀਗੇ ਮੈਨੂੰ ਕਹਿੰਦੇ ਤੂੰ ਖਾਨਾ ਸੁਣਾ ਦੇ ਹਾਂਜੀ ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿ ਉਹ ਮੇਰੇ ਨਾਲ ਮਾਂ ਲਾਸੀਗਾ ਅੱਛਾ ਸਦੀਕ ਸਾਹਿਬ ਰਾਜਨੀਤੀ ਦੀ ਗੱਲ ਕਰੀਏ ਤਾਂ ਮੈਂ ਤੁਸੀਂ ਵਿਧਾਨ ਸਭਾ ਆਇਆ ਹਾਂ ਐਮਪੀ ਵੀ ਰਹੇ ਹਾਂ ਐਮਐਲਏ ਵੀ ਰਹੇ ਹਾਂ ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ ਇਫ ਐਂਡ ਵਰਡਸ ਦੇਖ ਕੇ ਕਰਦੇ ਨੇ ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ ਸਾਰਾ ਕੁਝ ਪਲੈਨਿੰਗ ਨਾ ਹੁੰਦਾ ਤਾਂ ਮੁਹੰਮਦ ਸਦੀਕ ਦੀ ਅਗਲੀ ਪਲੈਨਿੰਗ ਕੀ ਹੈ ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ ਜਿਸ ਪਾਰਟੀ ਦਾ ਮੈਂ ਮੈਂਬਰ ਹਾਂ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਾਇਆ ਟਿਕਟ ਦੇ ਕੇ ਐਮਪੀ ਬਣਾਇਆ ਉਹ ਇੰਡੀਅਨ ਨੈਸ਼ਨਲ ਕਾਂਗਰਸ ਇਹ ਜੀ ਨੈਸ਼ਨਲ ਪਾਰਟੀ ਹੈ ਨੈਸ਼ਨਲ ਪਾਰਟੀ ਦੇ ਜਿੰਨੇ ਵੀ ਮਤਲਬ ਹੁੰਦੇ ਨੇ ਫੈਸਲੇ ਉਹ ਹਾਈ ਕਮਾਂਡ ਕਰਦੀ ਹੈ ਇਹ ਹੁਣ ਹਾਈ ਕਮਾਂਡ ਤੇ ਹੈ ਵੀ ਇਹ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ ਜੇ ਸੇਵਾ ਦਾ ਮੌਕਾ ਦਿੱਤਾ ਉਹ ਸੇਵਾ ਕਰਾਂਗੇ ਐਮਐਲਏ 2027 ਚ ਇਲੈਕਸ਼ਨ ਹੋਣੀ ਹੈ ਐਮਐਲਏ ਲਈ ਕਿਸਮਤ ਹੋਇ ਅਜ਼ਮਾਵਾਂਗੇ ਅੱਗੇ ਫਿਰ ਐਸਰਫਾ ਐਸਰਫਾ ਹਾਈਕ ਮੈਨਜਰ ਜਨਤਾ ਜੇ ਹਾਈਕ ਮੈਨਜਰ ਤੋਂ ਔਰ ਜਾਣਾ ਚਾਹੁੰਦੇ ਹੋ ਦੁਬਾਰਾ ਨਹੀਂ ਉਹਦੇ ਵਿੱਚ ਤਾਂ ਇਹ ਜੇ ਮੌਕਾ ਮਿਲਿਆ ਕੌਣ ਚੈਲੰਜ ਚਾਹਦਾ ਸੇਵਾ ਕਰਨੀ ਕੌਣ ਚਾਹੁੰਦਾ ਜੀ ਮੈਂ ਵੀ ਚਾਹੁੰਦਾ ਜਿੰਨ ਜਦ ਤੱਕ ਜੀ ਜਾਨ ਹੈਗੀ ਹੈ ਜਦ ਤੱਕ ਸਾਹ ਹੈਗੇ ਨੇ ਤੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਕੋ ਮੈਡੀਕਲ ਨਹੀਂ ਠੀਕ ਹੈ ਤਾਂ ਮੁਹੰਮਦ ਸਦੀਕ ਇਸ ਵੇਲੇ ਮੌਜੂਦ ਸੀ ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ ਜਦ ਤੱਕ ਸਾਹ ਹੈਗੇ ਨੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਬਹੁਤ ਚੰਗੀ ਹੈ ਕੈਮਰਾ ਪਰਸਨ ਰਮੇਸ਼ਨਾ ਗਗਨ ਸ਼ੋਕਲਾ ਦਿੱਲੀ ਪੋਸਟ ਪੰਜਾਬੀ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸ ਇਸ ਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਗੱਲਬਾਤ ਜਰੂਰ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ੍ਰੀ ਅਕਾਲ ਬੋਲਦਾ ਹਾਂ ਅਦਬ ਨਮਸਕਾਰ ਦੂਜੀ ਗੱਲ ਆਪ ਜੀ ਨੇ ਜੋ ਪੁੱਛੀ ਹੈ ਉਹ ਦਿਨ ਤਾਂ ਬਕੀ ਯਾਦ ਆਉਂਦੇ ਨੇ ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀ ਜਿਹੜੀ ਸਕੀਮਾਂ ਬਣਦੀਆਂ ਨੇ ਪਲੈਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਪਤਾ ਹਿੱਸਾ ਪਾਈਦਾ ਜਾਂ ਸੁਣ ਕੇ ਸੋਚੀਦਾ ਵੀ ਯਾਰ ਇਹ ਹੁਣ ਚਾਹੀਦਾ ਔਰ ਅੱਗੇ ਨੂੰ ਕਰਾਂਗੇ ਤੇ ਮੇਰਾ ਮਤਲਬ ਹੈ ਬਈ ਇਹ ਇੱਕ ਐਸੀ ਜਗ੍ਹਾ ਹੈ ਪਵਿੱਤਰ ਸਥਾਨ ਹੈ ਜਿੱਥੇ ਪਹੁੰਚਣ ਵਾਸਤੇ ਮੁਸ਼ਕਲ ਵੀ ਹੈ ਪਰ ਜੇ ਲੋਕਾਂ ਦੀ ਮਿਹਰਬਾਨੀ ਹੋ ਜਾਏ ਉੱਪਰ ਵਾਲੇ ਦੀ ਨਜ਼ਰ ਸਬੰਧੀ ਹੋ ਜਾਏ ਤਾਂ ਬੰਦਾ ਇੱਥੇ ਪਹੁੰਚ ਕੇ ਲੋਕਾਂ ਦੀ ਸੇਵਾ ਕਰਦਾ ਪਰ ਮੈਨੂੰ ਉਸੇ ਵਾਰ ਮੌਕਾ ਮਿਲਿਆ ਸਦੀਕ ਸਾਹਿਬ ਕੋਈ ਚੀਜ਼ ਜ਼ਿਹਨ ਚ ਯਾਦ ਆਉਂਦੀ ਹੈ ਕੋਈ ਯਾਦ ਜਿਹੜੀ ਆ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਹੋਈ ਸੀ ਗੱਲ ਇਹ ਹੈ ਵੀ ਮੈਂ ਗਲਤ ਬਹੁਤ ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ ਮੈਂ ਬਹੁਤ ਘੱਟ ਗਲਤ ਬਹੁਤ ਘੱਟ ਕੇ ਨਾ ਮੈਂ ਜੋ ਸੋਚਦਾ ਉਹ ਇਹੀ ਹੈ ਭਈ ਉਹ ਕਰੇ ਕਰਾਵੇ ਆਪੇ ਆਪ ਮਨਸੇ ਕੁਛ ਨਹੀਂ ਹਾ ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ ਜੇ ਤੁਹਾਨੂੰ ਕੁਝ ਛਿੜਕੀ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਦੇ ਵਿੱਚ ਕੀ ਲੁਕਿਆ ਹੋਇਆ ਤੇ ਜੇ ਤੁਹਾਡੀ ਕੋਈ ਤਰੀਫ ਕਰ ਜਾਂਦਾ ਇਹ ਵੀ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਨੂੰ ਕੀ ਦੇ ਚਾਹੀਦੀ ਤਰੀਫ ਹੋ ਰਹੀ ਹੈ ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ ਨਹੀਂ ਉਹ ਉਹ ਪਤਾ ਕੀ ਗੱਲ ਹੈ ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਹਾਂਜੀ ਉਹਨੇ ਮੈਨੂੰ ਗਾਉਣ ਵਾਸਤੇ ਕਿਹਾ ਸੀ ਕੈਪਟਨ ਸਾਹਿਬ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹਾਂਜੀ ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਉਹ ਪ੍ਰਮਾਤਮਾ ਨੂੰ ਪਿਆਰੇ ਹੋਗੇ ਨੇ ਅ ਔਰ ਬਹੁਤ ਹੀ ਅੱਛੇ ਬੰਦੇ ਸੀਗੇ ਮੈਨੂੰ ਕਹਿੰਦੇ ਤੂੰ ਗਾਣਾ ਸੁਣਾ ਦੇ ਹਾਂਜੀ ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿ ਉਹ ਮਨਲਾਮਾ ਸੀਗਾ ਅਚਾ ਸਦੀਕ ਸਾਹਿਬ ਰਾਜਨੀਤੀ ਦੀ ਗੱਲ ਕਰੀਏ ਤਾਂ ਕੁਤੂ ਸੰਵਿਧਾਨ ਸਭਾਇਆਂ ਨੂੰ ਐਮਪੀ ਵੀ ਰਹੇ ਹਾਂ ਐਮਐਲਏ ਵੀ ਰਹੇ ਹਾਂ ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ ਇਫ ਐਂਡ ਬਰਡਸ ਦੇਖ ਕੇ ਕਰਦੇ ਨੇ ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ ਸਾਰਾ ਕੁਝ ਪਲੈਨਿੰਗ ਨਾ ਹੁੰਦਾ ਤਾਂ ਮੁਹੰਮਦ ﺻਦੀਕ ਦੀ ਅਗਲੀ ਪਲੈਨਿੰਗ ਕੀ ਹੈ ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ ਜਿਸ ਪਾਰਟੀ ਦਾ ਮੈਂ ਮੈਂਬਰ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਾਇਆ ਟਿਕਟ ਦੇ ਕੇ ਐਮਪੀ ਬਣਾਇਆ ਉਹ इंडियन नेशनल कांग्रेस ये नेशनल पार्टी है नेशनल पार्टी दे जिन्ने भी आ, मतलब ਹੁੰਦੇ ਨੇ ਫੈਸਲੇ ਉਹ ਹਾਈ ਕਮਾਂਡ ਕਰਦੀ ਹੈ ਤੇ ਹੁਣ ਹਾਈ ਕਮਾਂਡ ਤੇ ਹੈ ਵੀ ਯੋ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ ਜੇ ਸੇਵਾ ਦਾ ਮੌਕਾ ਦਿੱਤਾ ਮਜ਼ੂਰ ਸੇਵਾ ਕਰਾਂਗੇ ਐਮਐਲਏ 2027 ਚ ਇਲੈਕਸ਼ਨ ਹੋਣੀ ਹੈ ਐਮਐਲਏ ਲਈ ਕਿਸਮਤ ਹੋ ਜਮਾਉਂਗੇ ਅੱਗੇ ਫਿਰ ਐਸਰ ਵੀ ਹਾਈਕ ਮੰਡ ਜਾਣਦਾ ਹੈ ਤੇ ਹਾਈਕ ਮੰਡ ਉਹਦਾ ਔਰ ਜਾਣਾ ਚਾਹੁੰਦੇ ਹੋ ਦੁਬਾਰਾ ਨਹੀਂ ਉਹਦੇ ਵਿੱਚ ਤਾਂ ਇਹ ਹੈ ਜੇ ਮੌਕਾ ਮਿਲਿਆ ਕੌਣ ਨਹੀਂ ਜਾਣਾ ਚਾਹੁੰਦਾ ਸੇਵਾ ਕਰਨੀ ਕੌਣ ਨਹੀਂ ਚਾਹੁੰਦਾ ਹੈ ਜੀ ਮੈਂ ਵੀ ਚਾਹੁੰਦਾ ਜਦ ਤੱਕ ਜੀ ਜਾਨ ਹੈਗੀ ਹੈ ਜਦ ਤੱਕ ਸਾਹ ਹੈਗੇ ਨੇ ਤੇ ਅਗਰ ਲੋਕਾਂ ਦੀ ਸੇਵਾ ਹੋ ਜੇ ਤਾਂ ਕੋ ਮੈਡੀਕਲ ਦੀ ਠੀਕ ਹੈ ਤਾਂ ਮੁਹੰਮਦ ਸਦੀਕ ਇਸ ਵੇਲੇ ਮੌਜੂਦ ਸੀ ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ ਜਦ ਤੱਕ ਸਾਹ ਹੈਗੇ ਨੇ ਅਗਰ ਲੋਕਾਂ ਦੀ ਸੇਵਾ ਹੋ ਜਵੇ ਤਾਂ ਬਹੁਤ ਚੰਗੀ ਹੈ ਕੈਮਰਾ ਪਰਸਨ ਰਮੇਸ਼ਨਾ ਗਗਨ ਸ਼ੋਕਲਾ ਦਿੱਲੀ ਪੋਸਟ ਪੰਜਾਬੀ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਸੁਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਗੱਲਬਾਤ ਸ਼ੁਰੂ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ੍ਰੀ ਅਕਾਲ ਅਦਾਬ ਨਮਸਕਾਰ ਦੂਜੀ ਗੱਲ ਆਪ ਜੀ ਨੇ ਜੋ ਪੁੱਛੀ ਹੈ ਉਹ ਦਿਨ ਤਾਂ ਬਕੀ ਯਾਦ ਆਉਂਦੇ ਨੇ ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀਆਂ ਜਿਹੜੀਆਂ ਸਕੀਮਾਂ ਬਣਦੀਆਂ ਨੇ ਪਲਾਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਪਤਾ ਹਿੱਸਾ ਪਾਈਦਾ ਜਾਂ ਸੁਣ ਕੇ ਸੋਚੀਦਾ ਵੀ ਯਾਰ ਇਹ ਹੁਣ ਚਾਹੀਦਾ ਔਰ ਅੱਗੇ ਨੂੰ ਕਰਾਂਗੇ ਮੇਰਾ ਮਤਲਬ ਹੈ ਬਈ ਇਹ ਇੱਕ ਐਸੀ ਜਗ੍ਹਾ ਹੈ ਪਵਿੱਤਰ ਸਥਾਨ ਹੈ ਜਿੱਥੇ 10 किलो वास्ते मुश्किल भी है पर जे ਲੋਕਾਂ ਦੀ ਮਿਹਰਬਾਨੀ ਹੋ ਜਾਏ ਉਪਰਵਾਲੇ ਦੀ ਨਜ਼ਰ ਸੁਭਲੀ ਹੋ ਜਾਏ ਤਾਂ ਬੰਦਾ ਇੱਥੇ ਪਹੁੰਚ ਕੇ ਲੋਕਾਂ ਦੀ ਸੇਵਾ ਕਰਦਾ ਔਰ ਮੈਨੂੰ ਉਸੇ ਵੇਲੇ ਮੌਕਾ ਮਿਲਿਆ ਸ੍ਰੀਕਸ਼ਾਬ ਕੋਈ ਚੀਜ਼ ਜ਼ਿਹਨ 'ਚ ਆਦ ਆਉਂਦੀ ਹੈ ਕੋਈ ਯਾਦ ਜਿਹੜੀ ਆ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਹੋਈ ਸੀ ਗੱਲ ਇਹ ਹੈ ਵੀ ਮੈਂ ਗਲਤ ਬਹੁਤ ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ ਮੈਂ ਬਹੁਤ ਘੱਟ ਗਲਤ ਬਹੁਤ ਘੱਟ ਗੈਨਾ ਮੈਂ ਜੋ ਸੋਚਦਾ ਉਹ ਇਹੀ ਹੈ ਭਈ ਉਹ ਕਰੇ ਕਰਾਵੇ ਆਪੇ ਆਪ ਮਨ세 ਕੁਛ ਨਹੀਂ ਹਰ ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ ਜੇ ਤੁਹਾਨੂੰ ਕੁਝ ਛਿੜੀ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਦੇ ਵਿੱਚ ਕੀ ਲੁਕਿਆ ਹੋਇਆ ਤੇ ਜੇ ਤੁਹਾਡੀ ਕੋਈ ਤਰੀਫ ਕਰ ਜਾਂਦਾ ਇਹ ਵੀ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਨੇ ਤੁਹਾਨੂੰ ਕੀ ਦਿੱਤਾ ਕੀ ਤਰੀਫ ਹੋ ਰਹੀ ਹੈ ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ ਨਹੀਂ ਉਹ ਉਹ ਪਤਾ ਕੀ ਗੱਲ ਹੈ ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਹੈ ਜੀ ਉਹਨੇ ਮੈਨੂੰ ਗਾਉਣ ਵਾਸਤੇ ਕਿਹਨਾ ਸੀ ਕੈਪਟਨ ਸਾਹਿਬ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅੱਛਾ ਜੀ ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਤੇ ਪਰਵਾਹਾਂ ਨੂੰ ਕਿਹਾਰੇ ਹੋਗੇ ਨੇ ਅ ਔਰ ਬਹੁਤ ਹੀ ਅੱਛੇ ਬੰਦੇ ਸੀਗੇ ਮੈਨੂੰ ਕਹਿੰਦੇ ਤੂੰ ਖੜਾ ਸੁਣਾ ਦੇ ਹਾਂ ਜੀ ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿ ਉਹ ਮੇਰੇ ਨਾਲ ਮਨਮਾ ਸੀਗਾ ਅੱਛਾ ਸਦੀਕ ਸਾਹਿਬ ਰਾਜਨੀਤੀ ਦੀ ਗੱਲ ਕਰੀਏ ਤਾਂ ਮੈਂ ਤੁਸੀ ਸੰਸਦ ਸਭਾ ਆਇਆ ਹਾਂ ਐਮਪੀ ਵੀ ਰਹੇ ਹਾਂ ਐਮਐਲਏ ਵੀ ਰਹੇ ਹਾਂ ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ ਇਫ ਐਂਡ ਬਰਡਸ ਦੇਖ ਕੇ ਕਰਦੇ ਨੇ ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ ਸਾਰਾ ਕੁਝ ਪਲੈਨਿੰਗ ਨਾ ਹੁੰਦਾ ਤਾਂ ਮੁਹੰਮਦ ﺻਦੀਕ ਦੀ ਅਗਲੀ ਪਲੈਨਿੰਗ ਕੀ ਹੈ ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ ਜਿਸ ਪਾਰਟੀ ਦਾ ਮੈਂ ਮੈਂਬਰ ਹਾਂ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਾਇਆ ਟਿਕਟ ਦੇ ਕੇ ਐਮਪੀ ਬਣਾਇਆ ਉਹ इंडियन नेशनल कांग्रेस ये जी नेशनल पार्टी है <laughs> नेशनल पार्टी दे जिन्ने भी आ, मतलब ਹੁੰਦੇ ਨੇ ਫੈਸਲੇ ਉਹ ਹਾਈ ਕਮਾਂਡ ਕਰਦੀ ਹੈ ਇਹ ਹੁਣ ਹਾਈ ਕਮਾਂਡ ਤੇ ਬਈਓ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ ਜੇ ਸੇਵਾ ਦਾ ਮੌਕਾ ਦਿੱਤਾ ਜ਼ਰੂਰ ਸੇਵਾ ਕਰਾਂਗੇ ਐਮਐਲਏ 2027 ਚ ਇਲੈਕਸ਼ਨ ਹੋਣੀ ਹੈ ਐਮਐਲਏ ਲਈ ਕਿਸਮਤ ਹੋਵੇ ਅਜ਼ਮਾਉਂ ਇਹ ਅੱਗੇ ਫਿਰ ਇਸ ਵੇਲੇ ਇਸ ਵੇਲੇ ਹਾਈਕ ਮਾਰ ਗਿਆ ਸਰ ਇਹ ਹਾਈਕ ਮਾਰ ਉਹ ਤਾਂ ਔਰ ਜਾਣਾ ਚਾਹੁੰਦੇ ਦੁਬਾਰਾ ਨਹੀਂ ਉਹਦੇ ਵਿੱਚ ਤਾਂ ਇਹ ਜੇ ਮੌਕਾ ਮਿਲਿਆ ਕੌਣ ਨਹੀਂ ਚਾਹੁੰਦਾ ਸੇਵਾ ਕਰਨੀ ਕੌਣ ਨਹੀਂ ਚਾਹੁੰਦਾ ਜੀ ਮੈਂ ਵੀ ਚਾਹੁੰਦਾ ਜਿੰਨਾ ਚਿਰ ਜੀ ਜਾਨ ਹੈਗੀ ਹੈ ਜਿੰਨਾ ਚਿਰ ਸਾਹ ਹੈਗੇ ਨੇ ਤੇ ਅਗਰ ਲੋਕਾਂ ਦੀ ਸੇਵਾ ਹੋ ਜAVE ਤਾਂ ਕੋ ਮੜੀ ਗੱਲ ਨਹੀਂ ਠੀਕ ਹੈ ਤਾਂ ਮੁਹੰਮਦ ਸਦੀਕ ਇਸ ਵੇਲੇ ਮੌਜੂਦ ਸੀ ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ ਜਦ ਤੱਕ ਸਾਹ ਹੈਗੇ ਨੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਬਹੁਤ ਚੰਗੀ ਹੈ ਕੈਮਰਾ ਪਰਸਨ ਰਮੇਸ਼ ਨਾ ਗਗਨ ਸ਼ੋਕਲਾ ਦਿੱਲੀ ਪੋਸਟ ਪੰਜਾਬੀ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਇਸ ਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਗੱਲਬਾਤ ਸ਼ੁਰੂ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਆਦਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ੍ਰੀ ਅਕਾਲ ਦਾ ਆਦਬ ਨਮਸਕਾਰ ਜਿਗੀਰ ਆਪ ਜੀ ਨੇ ਜੋ ਪੁੱਛੀ ਹੈ ਉਹ ਦਿਨ ਤਾਂ ਬਕੀ ਯਾਦ ਆਉਂਦੇ ਨੇ ਉਹ ਦਿਨ ਤੀਆਂ ਵਰਗੇ ਦਿਨ ਹੁੰਦੇ ਨੇ ਜਦੋਂ ਸਾਰੇ ਲੋਕਾਂ ਵਿੱਚ ਬੈਠ ਕੇ ਕੁਝ ਪੰਜਾਬ ਦੀ ਜਿਹੜੀ ਸਕੀਮਾਂ ਬਣਦੀਆਂ ਨੇ ਪਲੈਨਿੰਗ ਹੁੰਦੀ ਹੈ ਉਹਦੇ ਵਿੱਚ ਸਾਨੂੰ ਪਤਾ ਹਿੱਸਾ ਪਾਈਦਾ ਜਾਂ ਸੁਣ ਕੇ ਸੋਚੀਦਾ ਵੀ ਯਾਰੇ ਹੁਣ ਚਾਹੀਦਾ ਔਰ ਅੱਗੇ ਨੂੰ ਕਰਾਂਗੇ ਤੇ ਮੇਰਾ ਮਤਲਬ ਹੈ ਬਈ ਇਹ ਇੱਕ ਐਸੀ ਜਗ੍ਹਾ ਹੈ ਬੇਵਿਤਰ ਸਥਾਨ ਹੈ ਜਿੱਥੇ 10 किलो वास्ते मुश्किल भी है पर जे लोका दी मेहरबानी हो जाए ऊपर वाले दी नजर सबली हो जाए तो बंदा इथे पहुंच के लोका दी सेवा करदा और मैनु ਉਸੇ 바ਦ ਮੌਕਾ ਮਿਲਿਆ صدیق ਸਾਹਿਬ ਕੋਈ ਚੀਜ਼ ਜ਼ਹਿਨ 'ਚ ਆਦ ਆਉਂਦੀ ਹੈ ਕੋਈ ਯਾਦ ਜਿਹੜੀ ਆ ਕਦੇ ਵੀ ਹਾਂ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਬਹੁਤ ਅੱਛੀ ਹੋਈ ਸੀ ਇਹ ਬਹੁਤ ਗਲਤ ਹੋਈ ਸੀ ਗੱਲ ਇਹ ਵੀ ਮੈਂ ਗਲਤ ਬਹੁਤ ਮੇਰਾ ਜਿਹੜਾ ਮਨ ਹੈ ਜਾਂ ਮੇਰੀ ਸੋਚ ਹੈ ਮੈਂ ਬਹੁਤ ਘੱਟ ਗਲਤ ਬਹੁਤ ਘੱਟ ਕੇ ਨਾ ਮੈਂ ਜੋ ਸੋਚਦਾ ਉਹ ਇਹੀ ਹੈ ਵੀ ਉਹ ਕਰੇ ਕਰਾਵੇ ਆਪੇ ਆਪ ਮਨਸਿਕੇ ਕੁਝ ਨਹੀਂ ਹਾਜ ਜੋ ਹੁੰਦਾ ਉਹਦੀ ਮਰਜ਼ੀ ਨਾਲ ਹੁੰਦਾ ਜੇ ਤੁਹਾਨੂੰ ਕੋਈ ਛਿੜਕੀ ਜਾਂਦਾ ਤਾਂ ਵੀ ਸ਼ਾਇਦ ਉਹ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਦੇ ਵਿੱਚ ਕੀ ਲੁਕਿਆ ਹੋਇਆ ਤੇ ਜੇ ਤੁਹਾਡੀ ਕੋਈ ਤਰੀਫ ਕਰ ਜਾਂਦਾ ਇਹ ਵੀ ਉਹਦੀ ਮਰਜ਼ੀ ਹੈ ਪਤਾ ਨਹੀਂ ਉਹਨੂੰ ਕੀ ਦੇਤਾ ਜੀ ਤਰੀਫ ਹੋ ਰਹੀ ਹੈ ਤੁਸੀਂ ਕਿਹਾ ਇੱਕ ਵਾਰ ਮੇਰੇ ਨਾਲ ਵਿਧਾਨ ਸਭਾ 'ਚ ਮਾੜੀ ਹੋਈ ਸੀ ਨਹੀਂ ਉਹ ਉਹ ਪਤਾ ਕੀ ਗੱਲ ਹੈ ਉਹ ਸਾਡੇ ਮੁੱਖ ਮੰਤਰੀ ਸੀਗੇ ਬਜ਼ੁਰਗ ਹਾਂਜੀ ਉਹਨੇ ਮੈਨੂੰ ਗਾਉਣ ਵਾਸਤੇ ਕੀ ਨਾਂ ਸੀ ਕੈਪਟਨ ਸਾਹਿਬ ਨਹੀਂ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹਾਂਜੀ ਅਸੀਂ ਉਹਨਾਂ ਦੀ ਇੱਜ਼ਤ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਉਹ ਪ੍ਰਮਾਤਮਾ ਨੂੰ ਪਿਆਰੇ ਹੋ ਗਏ ਨੇ ਅ ਔਰ ਬਹੁਤ ਹੀ ਅੱਛੇ ਬੰਦੇ ਸੀਗੇ ਮੈਨੂੰ ਕਹਿੰਦੇ ਤੂੰ ਗਾਵਾ ਸੁਣਾ ਦੇ ਹਾਂਜੀ ਤੇ ਮੈਨੂੰ ਪਤਾ ਤਾਂ ਹੈ ਨਹੀਂ ਸੀਗਾ ਕਿ ਉਹ ਮੇਰੇ ਨਾਲ ਮਾਂ ਸੀਗਾ ਅੱਛਾ ਸਦੀਕ ਸਾਹਿਬ ਰਾਜਨੀਤੀ ਦੀ ਗੱਲ ਕਰੀਏ ਤਾਂ ਮੈਂ ਤੁਸੀਂ ਵਿਧਾਨ ਸਭਾ ਆਇਆ ਹਾਂ ਐਮਪੀ ਵੀ ਰਹੇ ਹਾਂ ਐਮਐਲਏ ਵੀ ਰਹੇ ਹਾਂ ਤਾਂ ਸਿਆਸਤ ਦਾ ਹੁਣ ਅਗਲਾ ਕਦਮ ਕੀ ਸੋਚਿਆ ਕਿਉਂਕਿ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਉਹ ਆਪਣੇ ਇਫ ਐਂਡ ਵਰਡਸ ਦੇਖ ਕੇ ਕਰਦੇ ਨੇ ਹਰ ਇੱਕ ਚੀਜ਼ ਨੂੰ ਪਲਾਨ ਕਰਦੇ ਨੇ ਸਾਰਾ ਕੁਝ ਪਲੈਨਿੰਗ ਨਾ ਹੁੰਦਾ ਤਾਂ ਮੁਹੰਮਦ ਸਦੀਕ ਦੀ ਅਗਲੀ ਪਲੈਨਿੰਗ ਕੀ ਹੈ ਮੈਂ ਆਪ ਜੀ ਨੂੰ ਸੱਚੀ ਗੱਲ ਦੱਸ ਦਿੰਦਾ ਜਿਸ ਪਾਰਟੀ ਦਾ ਮੈਂ ਮੈਂਬਰ ਹਾਂ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਐਮਐਲਏ ਬਣਾਇਆ ਟਿਕਟ ਦੇ ਕੇ ਐਮਪੀ ਬਣਾਇਆ ਉਹ इंडियन नेशनल कांग्रेस ये जी नेशनल पार्टी है नेशनल पार्टी ਦੇ ਜਿੰਨੇ ਵੀ ਮਤਲਬ ਹੁੰਦੇ ਨੇ ਫੈਸਲੇ ਉਹ ਹਾਈ ਕਮਾਂਡ ਕਰਦੀ ਹੈ ਇਹ ਹੁਣ ਹਾਈ ਕਮਾਂਡ ਤੇ ਹੈ ਵੀ ਯੋ ਮੈਨੂੰ ਕੋਈ ਸੇਵਾ ਦਾ ਮੌਕਾ ਦਿੰਦੇ ਨੇ ਕਿ ਨਹੀਂ ਦਿੰਦੇ ਜੇ ਸੇਵਾ ਦਾ ਮੌਕਾ ਦਿੱਤਾ ਤਜਰਬਾ ਸੇਵਾ ਕਰਾਂਗੇ ਐਮਐਲਏ 2027 ਚ ਇਲੈਕਸ਼ਨ ਹੋਣੀ ਹੈ ਐਮਐਲਏ ਲਈ ਕਿਸਮਤ ਹੋਏ ਅਜ਼ਮਾਵਾਂਗੇ ਅੱਗੇ ਫਿਰ ਐਸਰ ਸੇਵਾ ਹਾਈਕ ਮੰਡ ਜਾਣਦਾ ਹੈ ਜੇ ਹਾਈਕ ਮੰਡ ਦਾ ਆਰਡ ਜਾਣਾ ਚਾਹੁੰਦੇ ਹੋ ਦੁਬਾਰਾ ਨਹੀਂ ਉਹਦੇ ਵਿੱਚ ਤਾਂ ਇਹ ਜੀ ਮੌਕਾ ਮਿਲਿਆ ਕੌਣ ਨਹੀਂ ਜਾਣ ਚਾਹੁੰਦਾ ਸੇਵਾ ਕਰਨੀ ਕੌਣ ਨਹੀਂ ਚਾਹੁੰਦਾ ਹੈ ਨਹੀਂ ਮੈਂ ਵੀ ਚਾਹੁੰਦਾ ਜਿੰਨਾ ਚਿਰ ਜੀ ਜਾਨ ਹੈਗੀ ਹੈ ਜਿੰਨਾ ਚਿਰ ਸਾਹ ਹੈਗੇ ਨੇ ਤੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਕੋਈ ਮੈਡੀਕਲ ਨਹੀਂ ਠੀਕ ਹੈ ਤਾਂ ਮੁਹੰਮਦ ਸਦੀਕ ਇਸ ਵੇਲੇ ਮੌਜੂਦ ਸੀ ਕਹਿੰਦੇ ਜਦ ਤੱਕ ਜੀ ਜਾਨ ਹੈਗੀ ਆ ਜਦ ਤੱਕ ਸਾਹ ਹੈਗੇ ਨੇ ਅਗਰ ਲੋਕਾਂ ਦੀ ਸੇਵਾ ਹੋ ਜਾਵੇ ਤਾਂ ਬਹੁਤ ਚੰਗੀ ਹੈ ਕੈਮਰਾ ਪਰਸਨ ਰਮੇਸ਼ ਨਾ ਗਗਨ ਸ਼ੋਕਲਾ ਦਿੱਲੀ ਪੋਸਟ ਪੰਜਾਬੀ ਪੰਜਾਬ ਦੇ ਮਸ਼ਹੂਰ ਗਾਇਕ ਮੁਹੰਮਦ ਸਦੀਕ ਸੁਵੇਲੇ ਪੰਜਾਬ ਵਿਧਾਨ ਸਭਾ ਪਹੁੰਚੇ ਨੇ ਗੱਲਬਾਤ ਸ਼ੁਰੂ ਕਰਦੇ ਆਂ ਸਦੀਕ ਸਾਹਿਬ ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਇੱਥੇ ਪਹੁੰਚੇ ਹੋ ਅੱਜ ਪੰਜਾਬ ਵਿਧਾਨ ਸਭਾ ਪੁਰਾਣੀਆਂ ਯਾਦਾਂ ਤਾਜ਼ਾ ਹੋਈ ਹੋਈਆਂ ਇਹ ਦੇਖੋ ਜੀ ਮੈਂ ਪਹਿਲਾਂ ਅ ਡੇਲੀ ਪੋਸਟ ਦੇ ਦੇਖਣ ਵਾਲਿਆਂ ਨੂੰ ਸੁਣਨ ਵਾਲਿਆਂ ਨੂੰ ਔਰ ਚੈਨਲ ਵਾਲਿਆਂ ਨੂੰ ਸਭ ਤੋਂ ਪਹਿਲਾਂ ਮੈਂ ਅਦਬ ਸਤਿ ਸ੍ਰੀ ਅਕਾਲ ਨਾਲ ਪਿਆਰ ਨਾਲ ਸਤਿ ਸ਼੍ਰੀ ਅਕਾਲ ਅਦਾਬ